ਕੂੰਜਾਂ ਵਾਂਗ ਕੁਰਲਾ ਕੇ ਅੱਜ ਲੋਕੀ ਐਵੇਂ ਨਹੀਂ ਦਸ਼ਮੇਸ਼ ਨੂੰ ਯਾਦ ਕਰਦੇ। ਉਹਦੀ ਅਰਜ਼ ਅਪੀਲ ਸੀ ਰੱਬ ਅੱਗੇ, ਮੇਰੇ ਮਾਲਕਾ ਪੂਰੀ ਫਰਿਆਦ ਕਰਦੇ। ਮੇਰਾ ਪਿਤਾ ਲਿਆ ਮੇਰੇ ਪੁੱਤ ਲੈ ਲਾ, ਚਾਹੇ ਵਸਦਾ ਘਰ ਬਰਬਾਦ ਕਰ ਦੇ। ਚੁਣ ਲੈ ਨੋਹਾਂ ਦੇ ਨਾਲ ਪਰਿਵਾਰ ਮੇਰਾ, ਐ ਪਰ ਖਾਲਸਾ ਪੰਥ ਆਬਾਦ ਕਰ ਦੇ।
ਨੀਲੇ ਦੇ ਸ਼ਾਹ ਅਸਵਾਰਾ, ਨੀਲੇ ਦੇ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਹਾਰੇ। ਨੀਲੇ ਦੇ
ਸ਼ਾਹ ਅਸਵਾਰਾ, ਨੀਲੇ ਦੇ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਹਾਰੇ। ਨੀਲੇ ਦੇ ਸ਼ਾਹ ਅਸਵਾਰਾ।
9 ਸਾਲ ਦੀ ਉਮਰ ਨਿਆਣੀ, ਸਿਰ ਉੱਠਿਆ ਪਿਤਾ ਦਾ ਸਾਇਆ।
9 ਸਾਲ ਦੀ ਉਮਰ ਨਿਆਣੀ, ਸਿਰੋਂ ਉੱਠਿਆ ਪਿਤਾ ਦਾ ਸਾਇਆ।
ਇੱਕ ਸਿਰ ਦੀ ਦੇ ਕੁਰਬਾਨੀ, ਪੰਜਾਂ ਨੂੰ ਫੇਰ ਝਟਕਾਇਆ।
ਇੱਕ ਸਿਰ ਦੀ ਦੇ ਕੁਰਬਾਨੀ, ਪੰਜਾਂ ਨੂੰ ਫੇਰ ਝਟਕਾਇਆ।
ਸਿਰ ਲੈਣ ਦੇਣ ਦੇ ਦਾਤਾ, ਦੁਨੀਆ ਤੋਂ ਕਾਜ ਨਿਆਰੇ। ਨੀਲੇ ਦੇ ਸ਼ਾਹ ਅਸਵਾਰਾ, ਨੀਲੇ ਦੇ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਹਾਰੇ।
ਨੀਲੇ ਦੇ ਸ਼ਾਹ ਅਸਵਾਰਾ।
ਦੋ ਨੈਣ ਭਖੇ ਅੰਗਿਆਰੇ, ਝੱਟ ਉੱਠੀ ਭੜਕ ਜਵਾਲਾ।
ਦੋ ਨੈਣ ਭਖੇ ਅੰਗਿਆਰੇ, ਝੱਟ ਉੱਠੀ ਭੜਕ ਜਵਾਲਾ।
ਫਿਰ ਲੜਿਆ ਜੁੱਧ ਭੰਗਾਣੀ, ਆ ਫਿਰ ਲੜਿਆ ਜੁੱਧ ਭੰਗਾਣੀ, ਦੁਸ਼ਮਣ ਦਾ ਤੱਕ ਕੇ ਚਾਲਾ।
ਫਿਰ ਲੜਿਆ ਜੁੱਧ ਭੰਗਾਣੀ, ਦੁਸ਼ਮਣ ਦਾ ਤੱਕ ਕੇ ਚਾਲਾ।
ਵੈਰੀ ਨੂੰ ਭਾਜੜ ਪੈ ਗਈ, ਜਦ ਵੇਖੇ ਹੱਥ ਕਰਾਰੇ।
ਨੀਲੇ ਦੇ ਸ਼ਾਹ ਅਸਵਾਰਾ, ਨੀਲੇ ਦੇ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਹਾਰੇ।
ਨੀਲੇ ਦੇ ਸ਼ਾਹ ਅਸਵਾਰਾ।
ਚੰਨ ਨਾਲੋਂ ਸੋਹਣੇ ਮੁਖੜੇ ਦੋ ਛਿਪ ਗਏ ਵਿੱਚ ਦੀਵਾਰਾਂ। ਚੰਨ ਨਾਲੋਂ ਸੋਹਣੇ ਮੁਖੜੇ ਦੋ ਛਿਪ ਗਏ ਵਿੱਚ ਦੀਵਾਰਾਂ।
ਚੰਨ ਨਾਲੋਂ ਸੋਹਣੇ ਮੁਖੜੇ ਦੋ ਛਿਪ ਗਏ ਵਿੱਚ ਦੀਵਾਰਾਂ।
ਧੰਨ ਮਾਂ ਗੁਜਰੀ ਦਾ ਜੇਰਾ, ਮਾਂ ਗੁਜਰੀ ਦਾ ਜੇਰਾ, ਜਿਨ ਝੱਲੇ ਕਸ਼ਟ ਹਜ਼ਾਰਾਂ।
ਧੰਨ ਮਾਂ ਗੁਜਰੀ ਦਾ ਜੇਰਾ, ਜਿਨ ਝੱਲੇ ਕਸ਼ਟ ਹਜ਼ਾਰਾਂ।
ਮੇਰੇ ਲਾਲ ਸਦਕ ਵਿੱਚ ਪੂਰੇ, ਤੂੰ ਹਾਰ ਗਈ ਸਰਕਾਰੇ। ਨੀਲੇ ਦੇ ਸ਼ਾਹ ਅਸਵਾਰਾ, ਨੀਲੇ ਦੇ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਹਾਰੇ।
ਨੀਲੇ ਦੇ ਸ਼ਾਹ ਅਸਵਾਰਾ।
ਗੁਰਨਾਮ ਲਿਖੀ ਜਾ ਪੜ ਕੇ ਤੂੰ ਜਰਨੈਲਾਂ ਦੀਆਂ ਵਾਰਾਂ।
ਗੁਰਨਾਮ ਲਿਖੀ ਜਾ ਪੜ ਕੇ ਤੂੰ ਜਰਨੈਲਾਂ ਦੀਆਂ ਵਾਰਾਂ।
ਉਹ ਕੁੱਲ ਸੁਣਿਆ ਕਰੂ ਜਮਾਨਾ, ਸੋਹੀ ਵੀਰਾਂ ਦੀਆਂ ਟਾਰਾਂ। ਜ਼ਿਲ੍ਹਾ ਅੰਮ੍ਰਿਤਸਰ ਵਿੱਚ ਵਸਦੇ, ਮਹਿਤੇ ਵਿੱਚ ਰਹਿਣ ਬੁਲਾਰੇ। ਨੀਲੇ ਦੇ ਸ਼ਾਹ ਅਸਵਾਰਾ, ਨੀਲੇ ਦੇ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਹਾਰੇ। ਨੀਲੇ ਦੇ ਸ਼ਾਹ ਅਸਵਾਰਾ।